ਅੱਜ ਦੀ ਜਿਹੜੀ ਸਟ੍ਰਾਈਕ ਹੈ, ਬਹੁਤ ਲੰਮੇ ਸਮੇਂ ਤੋਂ ਚੱਲਦਾ ਪਿਆ ਕਿ ਸਿਸਟਮ, ਜਿਹੜੀ ਆਪਣੀਆਂ ਹੜਤਾਲਾਂ ਲਗਾਤਾਰ ਪੋਸਟਪੋਨ ਹੁੰਦੀਆਂ ਪਈਆਂ ਸੀ, ਕਿਉਂਕਿ ਸਰਕਾਰ ਨੂੰ ਆਈ ਨੂੰ 3 ਸਾਲ ਦੇ ਕਰੀਬ ਸਮਾਂ ਹੋ ਚੁੱਕਾ, ਪਰ ਸਰਕਾਰ ਨੇ ਹਜੇ ਤੱਕ ਮਹਿਕਮੇ ਦੇ ਵਿੱਚ ਨਾ ਤਾਂ ਬੱਸਾਂ ਪਾਈਆਂ ਹੈ। ਸਾਡਾ ਸਫ਼ਰ ਫ੍ਰੀ ਹੈ, ਪਰ ਸਵਾਰੀਆਂ ਇੰਨੀਆਂ ਕਿ ਅਸੀਂ ਕਵਰ ਨਹੀਂ ਕਰ ਸਕੇ। ਅਸੀਂ ਇੱਕ ਡਿਮਾਂਡ ਦਿੱਤੀ ਸੀ, 10,000 ਬੱਸਾਂ ਪਾਓ, ਰੈਗੂਲਰ ਭਰਤੀ ਕਰੋ, ਪਰ ਇਹ ਸਰਕਾਰ ਨੇ ਹਜੇ ਤੱਕ ਨਾ ਤਾਂ ਮਹਿਕਮੇ ਨੂੰ ਕੁਛ ਦਿੱਤਾ, ਨਾ ਸਾਨੂੰ ਕੁਛ ਦਿੱਤਾ ਹੈ ਤੇ ਨਾ ਹੀ ਬੱਸਾਂ ਪਈਆਂ ਹਜੇ ਤੱਕ ਮਹਿਕਮੇ 'ਚ। ਇਹਦੇ ਕਾਰਨ ਇਹ ਜਿਹੜੀਆਂ ਚੀਜ਼ਾਂ ਚੱਲਦੀਆਂ ਪਈਆਂ, ਜਿਹੜੀਆਂ ਪਾਲਿਸੀ ਆ ਸਾਡੀ, ਇਹ ਜਦੋਂ ਹਰ ਸਟ੍ਰਾਈਕ ਦਾ ਹੀ ਨਾਂ ਲੈਂਦੇ ਆ, ਉਦੋਂ ਕਹਿ ਦਿੰਦੇ ਕਿ 15 ਦਿਨ ਬਾਅਦ ਤੁਹਾਨੂੰ ਪੇਪਰ ਦੇ ਦਾਂਗੇ ਕਿ ਤੁਹਾਡਾ ਅਸੀਂ ਜਿਹੜੀ ਕਮੇਟੀ ਉਹ ਬਣਾ ਦਿੱਤੀ ਆ। ਪਰ ਉਹ ਕਮੇਟੀ ਜਿਸ ਦਿਨ ਹੜਤਾਲ ਹੋ ਜਾਂਦੀ ਆ, ਉਹ ਕਮੇਟੀ ਵੀ ਨਹੀਂ ਲੱਭਦੀ, ਉਹ ਅਫਸਰਸ਼ਾਹੀ ਵੀ ਨਹੀਂ ਲੱਭਦੀ। ਕਿ ਸਾਨੂੰ ਇਹ ਜੇ ਅਫਸਰਸ਼ਾਹੀ ਨੂੰ ਪਤਾ ਤੇ ਸਾਨੂੰ ਪੇਜ ਦੇਣ ਕਿ ਆਹ ਤੁਹਾਡੀਆਂ ਅਸੀਂ ਕੰਡੀਸ਼ਨਾਂ ਬਣਾ ਕੇ ਅਸੀਂ ਤੁਹਾਡੀ ਕਮੇਟੀ ਬਣਾਈ ਆ, ਇਸ ਆਧਾਰ ਤੇ ਤੁਹਾਨੂੰ ਅਸੀਂ ਪੱਕੇ ਕਰਾਂਗੇ। ਪਰ ਨਹੀਂ, ਸਰਕਾਰ ਉੱਥੋਂ ਭੱਜਦੀ ਨਜ਼ਰ ਆ ਰਹੀ ਹੈ।
ਮੀਟਿੰਗें भी निकली पर कोई ਸਿੱਟਾ नहीं निकला।
ਮੀਟਿੰਗ ਤੁਹਾਨੂੰ ਪਤਾ ਹੀ ਹੈ, ਪਿਛਲੇ ਸਮੇਂ ਮੁੱਖ ਮੰਤਰੀ ਨਾਲ ਕਬਾਣਾ ਹੋਟਲ 'ਚ ਦੋ ਵਾਰ ਮੁੱਖ ਮੀਟਿੰਗ ਹੋ ਚੁੱਕੀ ਆ। ਜੀਵਨੀ ਚੋਣ 'ਚ ਵੀ ਹੋਈ, ਉਸ ਤੋਂ ਪਹਿਲਾਂ ਵੀ ਚੋਣਾਂ ਸੀ, ਉਹਨਾਂ 'ਚ ਵੀ ਹੋਈ ਸੀ। ਪਰ ਉਹਨਾਂ ਵੱਲੋਂ ਤਾਂ ਇਹੀ ਭਰੋਸਾ ਦਿੱਤਾ ਗਿਆ ਸੀ ਕਿ ਅਸੀਂ ਮਹਿਕਮੇ ਦੇ ਵਿੱਚ ਰੈਗੂਲਰ ਭਰਤੀਆਂ ਕਰਨੀਆਂ, ਠੇਕੇਦਾਰੀ ਸਿਸਟਮ 'ਚ ਨਹੀਂ ਭਰਤੀ ਕਰਨੀ। ਆ ਪਿੱਛੇ ਜਿਹੇ ਉਹਨਾਂ ਦੀ ਵੀਡੀਓ ਵੀ ਇੱਕ ਵਿਧਾਨ ਸਭਾ 'ਚੋਂ ਚੱਲਦੀ ਪਈ ਸੀ ਕਿ ਆਪਾਂ ਨਹੀਂ ਕਰਨਾ। ਸੈਸ਼ਨ ਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਅਸੀਂ ਠੇਕੇ ਦੇ ਮੁਲਾਜ਼ਮ ਨਹੀਂ ਰੱਖਣੇ, ਅਸੀਂ ਪੱਕੇ ਮੁਲਾਜ਼ਮ ਹੀ ਰੱਖਣੇ ਆ, ਜਾਂ ਕੰਟਰੈਕਟ ਤੇ ਜਾਂ ਮਹਿਕਮੇ ਦੇ ਅੰਡਰ ਰੱਖਣੇ ਆ। ਪਰ ਉਹ ਸਰਕਾਰ ਤਾਂ ਫਿਰ ਠੇਕੇ ਤੇ ਭਰਤੀ ਕੀਤੀ ਆ, 9000 ਦੀ ਉਹਨਾਂ ਦੀ ਬੇਸਿਕ ਆ। ਦੱਸੋ ਬੰਦੇ ਕਿੱਥੇ ਗੁਜ਼ਾਰਾ ਕਰਨਗੇ ਅੱਜ ਦੀ ਡੇਟ 'ਚ?
या अब भी आपकी मांगे ना मानी गई तो अगला क्या?
ਬਸ ਅੱਜ ਤਾਂ 3 ਦਿਨ ਦੀ ਤਾਂ ਸਟ੍ਰਾਈਕ ਦਿੱਤੀ ਹੈ। ਕੱਲ੍ਹ ਦਾ ਸਾਡਾ ਸੀਐਮ ਚੰਡੀਗੜ੍ਹ ਘਿਰਾਓ ਆ ਸੀਐਮ ਸਾਹਿਬ ਦੀ ਕੋਠੀ ਦਾ, ਤੇ ਪਰਸੋਂ ਇਸੇ ਤਰ੍ਹਾਂ ਹੀ ਡਿਪੂਆਂ ਦੇ ਵਿੱਚ ਪ੍ਰੋਗਰਾਮ ਆ। ਜੇ ਫਿਰ ਵੀ ਸਰਕਾਰ ਦੇ ਇਸ ਚੀਜ਼ ਦੀ ਜੂੰ ਨਹੀਂ ਸਰਕਦੀ, ਤਾਂ ਜਿਹੜਾ ਸੈਂਟਰ ਬਾਡੀ ਸਾਨੂੰ ਹੁਕਮ ਲਾਊਗੀ, ਅਸੀਂ ਉਹਦੀ ਪਾਲਣਾ ਕਰਾਂਗੇ।